ਅ, ਸਭ ਤੋਂ ਪਹਿਲਾਂ ਤਾਂ ਮੈਂ ਧੰਨਵਾਦ ਕਰਦੀ ਹਾਂ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਦਾ, ਸਾਡੀ ਪੂਰੀ ਲੀਡਰਸ਼ਿਪ ਦਾ, ਜਿਨ੍ਹਾਂ ਨੇ ਪੰਜਾਬ ਵਾਸੀਆਂ ਨੂੰ ਸਿਖਾਇਆ ਕਿ ਜਿਹੜੇ ਲੀਡਰ ਹੁੰਦੇ ਆ, ਜਿਹੜੇ ਅ, ਸਾਡੇ ਨੇਤਾ ਹੁੰਦੇ ਆ ਜਾਂ ਸਾਡੀਆਂ ਵਿੰਗਸ ਬਣੀਆਂ ਹੁੰਦੀਆਂ ਨੇ, ਅਸੀਂ ਲੋਕਾਂ ਦੇ ਕੰਮ ਕਰਨੇ ਹੁੰਦੇ ਆ। ਸੋ ਅ, ਮੈਂ ਆਪਣੇ ਪੰਜਾਬ ਦੀ ਹਰ ਭੈਣ ਨੂੰ ਇਹ ਦੱਸਣਾ ਚਾਹੁੰਦੀ ਹਾਂ ਕਿ ਆਮ ਆਦਮੀ ਪਾਰਟੀ ਦੀ ਮਹਿਲਾ ਵਿੰਗ ਤੁਹਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜ੍ਹੀ ਹੈ। ਤੁਹਾਨੂੰ ਕਿਸੇ ਨੂੰ ਵੀ ਘਬਰਾਉਣ ਦੀ ਜ਼ਰੂਰਤ ਨਹੀਂ ਹੈ। ਅਸੀਂ ਇੱਕ ਇੱਕ ਭੈਣ ਤੱਕ ਪਹੁੰਚ ਬਣਾਵਾਂਗੇ ਔਰ ਕਿਸੇ ਵੀ ਆਪਣੀ ਭੈਣ ਦੇ ਘਰ ਦਾ ਚੁੱਲ੍ਹਾ ਨਹੀਂ ਬੁਝਣ ਦੇਵਾਂਗੇ ਤੇ ਨਾ ਉਹਨਾਂ ਦੀ ਰਸੋਈ ਖਾਲੀ ਰਹਿਣ ਦੇਵਾਂਗੇ। ਆਦਮੀ ਪਾਰਟੀ ਦੀ ਮਹਿਲਾ ਵਿੰਗ ਜੋ ਅਸੀਂ ਅ, ਅ, ਜਿਨ੍ਹਾਂ ਨੂੰ ਅਹੁਦੇ ਮਿਲ ਚੁੱਕੇ ਆ, ਉਹ ਇੱਕ ਇੱਕ ਭੈਣ ਹਰ ਏਰੀਏ ਦੇ ਵਿੱਚ ਜਿੱਥੇ ਪਾਣੀ ਆਏ ਹੈ, ਜਿਹੜੇ ਹੜ੍ਹ ਤੋਂ ਪ੍ਰਭਾਵਿਤ ਹੋਏ ਆ, ਉਹਨਾਂ ਦੇ ਨਾਲ ਸੰਪਰਕ ਅੱਜ ਤੋਂ ਬਣਾ ਰਹੀ ਹੈ। ਔਰ ਅਸੀਂ ਪੂਰੇ ਪੰਜਾਬ ਦੇ ਵਿੱਚ ਇਹਨਾਂ ਸੱਤ ਜ਼ਿਲ੍ਹਿਆਂ ਦੇ ਵਿੱਚ ਅੱਜ ਸੁਲਤਾਨਪੁਰ ਲੋਧੀ ਤੋਂ ਸਟਾਰਟ ਕਰ ਰਹੇ ਹਾਂ। ਕੱਲ੍ਹ ਨੂੰ ਸੱਤ ਜ਼ਿਲ੍ਹਿਆਂ ਦੇ ਵਿੱਚ ਕੈਂਪ, ਰਾਸ਼ਨ ਕੈਂਪ ਸਾਰੇ ਜਿਹੜਾ ਅਸੀਂ ਲਗਾ ਰਹੇ ਹਾਂ। ਇਸ ਦੇ ਵਿੱਚ ਮੈਡੀਕਲ ਸੇਵਾਵਾਂ ਤੋਂ ਲੈ ਕੇ ਘਰ ਦਾ ਰਾਸ਼ਨ, ਪੀਣ ਵਾਲਾ ਪਾਣੀ, ਸੈਨੀਟਰੀ ਪੈਡਸ ਔਰ ਮੈਡੀਸਿਨ, ਸਾਰਾ ਕੁਝ ਜਿਹੜਾ ਹੈਗਾ ਅਸੀਂ ਉਪਲਬਧ ਕਰਵਾ ਕੇ ਦੇਵਾਂਗੇ ਉਹਨਾਂ ਨੂੰ। ਔਰ ਮੈਂ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਦਾ ਵੀ ਧੰਨਵਾਦ ਕਰਦੀ ਹਾਂ ਕਿ ਉਹਨਾਂ ਨੇ ਇੱਕ ਐਗਜ਼ਾਮਪਲ ਸੈੱਟ ਕੀਤੀ ਹੈ। ਜਿਸ ਤਰ੍ਹਾਂ ਸਾਡੇ ਨੇਤਾ ਪਹਿਲਾਂ ਤੋਂ ਹੀ ਕਹਿੰਦੇ ਸੀ ਆਮ ਆਦਮੀ ਪਾਰਟੀ ਦੇ ਕਿ ਜਨਤਾ ਦਾ ਪੈਸਾ ਜਨਤਾ ਦੇ ਲਈ। ਸਾਡੇ ਮੁੱਖ ਮੰਤਰੀ ਸਾਹਿਬ ਹਮੇਸ਼ਾ ਕਹਿੰਦੇ ਆ ਕਿ ਲੋਕਾਂ ਦਾ ਪੈਸਾ ਹਮੇਸ਼ਾ ਲੋਕਾਂ ਦੇ ਲਈ, ਸਾਡੇ ਅ, ਖਜ਼ਾਨੇ ਖੁੱਲ੍ਹੇ ਰਹਿੰਦੇ ਆ। ਸੀਗਾ ਉਹ ਲੋਕਾਂ ਦੇ ਲਈ ਰੈਸਕਿਊ ਕਰਨ ਦੇ ਲਈ ਦਿੱਤਾ, ਕਿਉਂਕਿ ਬਹੁਤ ਇਨਫੋਰਮੇਸ਼ਨ ਸਾਡੇ ਕੋਲ ਅ, ਪਿਛਲੇ ਦਿਨੀਂ ਆਈ ਕਿ ਅ, ਇੱਕ ਸਕੂਲ ਦੇ ਬੱਚੇ, ਸਟੂਡੈਂਟ ਔਰ ਟੀਚਰ ਸਾਹਿਬਾਨ ਉੱਥੇ ਪਾਣੀ ਆਉਣ ਦੇ ਕਰਕੇ ਉਹ ਉੱਥੇ ਫਸੇ ਹੋਏ ਸੀਗੇ, ਉਹਨਾਂ ਨੂੰ ਰੈਸਕਿਊ ਕੀਤਾ ਗਿਆ। ਔਰ ਮੈਂ ਅੱਜ ਆਪਣੀਆਂ ਸਾਰੀਆਂ ਭੈਣਾਂ ਦਾ ਵੀ ਧੰਨਵਾਦ ਕਰਦੀ ਹਾਂ ਕਿ ਇੱਥੇ ਔਰ ਪੂਰੇ ਪੰਜਾਬ ਦੇ ਵਿੱਚ ਸ- ਜਿਹੜੀਆਂ ਹੈਗੀਆਂ ਨੇ, ਵੱਧ ਚੜ੍ਹ ਕੇ ਸਾਡੀ ਆਮ ਆਦਮੀ ਪਾਰਟੀ ਦੀ ਮਹਿਲਾ ਵਿੰਗ ਅੱਜ ਮੈਦਾਨ ਦੇ ਵਿੱਚ ਉਤਰ ਆਈ ਹੈ। ਔਰ ਪੰਜਾਬੀ ਅਸੀਂ ਜਾਣੇ ਜਾਂਦੇ ਹਾਂ ਜੀ ਲੋਕ ਸੇਵਾ ਦੇ ਲਈ।